ਜਿਹੜੇ ਕਹਿੰਦੇ ਸੀ ਵਿਆਹ ਨਹੀਂ ਹੁੰਦਾ ਨਾ, ਉਹ ਗਾਡਰ ਵਰਗੀ ਰੋਲ ਲੈ ਕੇ ਆਏ।
ਹਾਂ, ਓਏ ਆਹਾ
ਖੜ ਜਾ, ਖੜ ਜਾ, ਬੋਲੀ ਪਾਵਾਂਗਾ, ਬੋਲੀ ਪਾਵਾਂਗਾ।
ਪਾ ਪਾ, ਬੋਲੀ ਪਾ।
ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ।
ਹੈਂ, ਲੱਡੂ?
ਕੱਪੜੇ ਧੋਂਦੀ ਨੂੰ ਭਾਬੀ ਨੂੰ ਅੱਖ ਮਾਰ ਗਿਆ
ਡੱਡੂ।
ਓ ਖੜ ਜਾ, ਖੜ ਜਾ, ਖੜ ਜਾ। ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ।
ਬਤਾਊਂ।
ਓ ਬਹਿ ਜਾ ਮੇਰੇ ਬੋਤੇ ਤੇ,
ਟੱਲੀਆਂ ਵਜਾਉਂਦਾ ਜਾਊਂ, ਹੋਏ ਜਾ ਮੇਰੇ ਬੋਤੇ, ਟੱਲੀਆਂ ਵਜਾਉਂਦਾ ਜਾਊਂ, ਹੋਵੇ ਜਾ ਮੇਰੇ ਬੋਤੇ ਤੇ,
ਟੱਲੀਆਂ ਵਜਾਉਂਦਾ ਜਾਊਂ।
ਆਹਾ।
ਛੜੇ ਨੂੰ ਪਟੋਲੇ ਦਿੱਥੇ ਆ ਗਈ ਰੰਨ ਬਈ।
ਘਰ ਦਾ
ਛੜੇ ਦਾ ਬੇੜਾ ਧੰਨ ਧੰਨ ਨੀ।
ਸਾਰਾ ਦਿਨ ਚਿੱਤ ਪਰਚਾਈ
ਰਾਣੀ ਅਸੀਂ ਕੋਠੇ ਤੇ, ਕੋਠੇ ਤੇ ਸਪੀਕਰ।
ਓਏ
ਓਏ, ਖੜ ਜਾ, ਖੜ ਜਾ, ਖੜ ਜਾ।
ਹਾਂ।
ਆਉਂਦਾ ਨਜ਼ਾਰਾ ਵਿਆਹ ਦਾ।
ਓ ਜਾ।
ਸੋਹਣੀ ਆ ਤੁਹਾਡੀ ਭਰਜਾਈ।
ਸਰਾ।
ਚਲੋ।
ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਸਾਡੇ ਵੀਰ ਦਾ ਵਿਆਹ ਸਾਨੂੰ। ਆਹਾ ਆਹਾ।
ਰੋਕੋ। ਚਲੋ। ਜਿਹੜੇ ਕਹਿੰਦੇ ਸੀ ਵਿਆਹ ਨਹੀਂ ਹੁੰਦਾ ਨਾ, ਉਹ ਗਾਡਰ ਵਰਗੀ ਰੋਲ ਲੈ ਕੇ ਆਏ।
ਹਾਂ, ਆਹਾ, ਓ ਜਮਾ ਸੱਚ ਕਹੀ ਆ ਗੱਲ ਬਾਈ।
ਸਾਡੇ ਵੀਰ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਅਸੀਂ ਸਾਰੇ ਜਾਵਾਂਗੇ,
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ। ਓਏ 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 ਓਏ, ਖੜ ਜਾ, ਖੜ ਜਾ, ਖੜ ਜਾ, ਇੱਕ ਬੋਲੀ ਓਏ, ਇੱਕ ਬੋਲੀ, ਇੱਕ ਬੋਲੀ ਪਾਵਾਂਗੇ। ਓ ਤੇਰੀ ਖਾਤਰ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ। ਓ ਤੇਰੀ ਖਾਤਰ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਲਾ ਕੇ ਤੋੜ ਗਈ ਸੱਜਣਾਂ ਨਾਲ ਪ੍ਰੀਤੀ, ਲਾ ਕੇ ਤੋੜ ਗਈ ਸੱਜਣਾਂ ਨਾਲ ਪ੍ਰੀਤੀ।
ਲਾ ਕੇ ਤੋੜ ਗਈ।
ਓਏ ਓਹ ਓਏ ਆਹਾ, ਟੈਂਗ ਟੈਂਗ ਲੈਂਗ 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 ਟੈਂਗ ਲੈਂਗ ਲੈਂਗ ਟੈਂਗ ਟੈਂਗ ਲੈਂਗ। ਓਏ ਛੇਤੀ ਤੋਰ ਲੈ ਬੋਤਾ ਯਾਰ, ਪੈਗ ਪੁੱਗ ਲਾਵਾਂਗੇ।
ਓ ਲਵਾਵਾਂਗੇ, ਲਵਾਵਾਂਗੇ, ਵਾਧੂ ਪਈ ਆ ਘਰੇ ਵਾਧੂ।
ਓਏ ਆ ਜਾ, ਆ ਜਾ ਛੇਤੀ।
ਬਸ ਤੁਹਾਡੀ ਭਰਜਾਈ ਨੂੰ ਤਾਰ ਲਈਏ ਖੈਰ ਸੁੱਖ ਨਾਲ ਘਰੇ।
ਮਸਾਂ ਤਾਂ ਇਹ ਦਿਨ ਆਇਆ ਅੱਜ ਭੈਣ ਦੇ ਯਾਰ, ਅੱਜ ਪੈਗ ਲਾਵਾਂਗੇ।
ਕਾਲਜੇ ਫੂਕਾਂਗੇ।
ਫੂਕ ਦਾਂਗੇ ਕਾਲਜੇ।
ਆਹਾ ਆਹਾ।
ਜਿਹੜੇ ਕਹਿੰਦੇ ਸੀ ਬਹੂ ਨਹੀਂ ਲਿਆਂਦਾ, ਸਾਡਾ ਬਾਈ ਲਿਆਇਆ ਬਹੂ ਖੱਟ।
ਓਏ ਸਿਰਾ। ਆਹਾ।
ਤਾਰ ਕੇ ਯਾਰ, ਅਸੀਂ ਨੱਚ ਲਾਂਗੇ ਯਾਰ।
ਪੰਜ ਸੱਤ। ਆਹਾ। ਬਾਈ ਖਿੱਚ ਲਿਆ, ਜਲਦੀ ਖਿੱਚ ਲਿਆ। ਚੱਲ ਚੱਲ ਓਏ, ਅੱਗੇ ਚਲੋ, ਇੱਧਰ ਘੁੰਮੀ ਜਾਵਾਂ। ਆਹਾ।
ਓਏ।
ਮੈਂ ਬੋਲੀ ਪਾਵਾਂ। ਹਾਂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਅੱਛਾ। ਕੱਪੜੇ ਧੋਂਦੀ ਨੂੰ ਭਾਬੀ ਨੂੰ ਅੱਖ ਮਾਰ ਗਿਆ ਡੱਡੂ।
ਚੱਲ ਚੱਲ ਚੱਲ।